ਜੀ ਦਾ ਜ ਮੰਗ ਪੱਤਰ ਦਿੱਤਾ ਗਿਆ ਕਿ ਕਣਾ ਉਹ ਅੱਜ ਮੰਗ ਪੱਤਰ ਅਸੀਂ ਜਿਹੜਾ ਦੇਖਿਆ ਹੈ ਪੱਤਰਕਾਰ ਭਾਈਚਾਰਾ ਜੀ ਉਹ ਸਾਡਾ ਮੰਗ ਪੱਤਰ ਸਾਡੇ ਪੱਤਰਕਾਰਾਂ ਦੇ ਰਣਜੀਤ ਸਿੰਘ ਮਨੂਸਾਉਣ ਸੀਨੀਅਰ ਪੱਤਰਕਾਰ ਨੇ ਇਹ ਕਿੰਨਾਂ ਤਰੀਕ ਨੂੰ ਘਟਨਾ ਵਾਪਰਦੀ ਹੈ ਜਸਰਾਉਂ ਪਿੰਡ ਦੇ ਵਿੱਚ ਜਦੋਂ ਉੱਥੇ ਕੁਝ ਮੁਸਲਮਾਨ ਭਾਈਚਾਰਾ ਮਲੇਰ ਕੋਟੇ ਤੋਂ ਟਰੱਕ ਲੈ ਕੇ ਆਇਆ ਸੀਗਾ ਕਿ ਅਸੀਂ ਸਰਮਾਦ ਵੜਨਾ ਉਹਨਾਂ ਲੋਕਾਂ ਨੂੰ ਪੀੜਤ ਨੇ ਹੜ੍ਹ ਤੇ ਉੱਥੇ ਉਹ ਜਿਹੜੇ ਟਰੱਕ ਸੀ ਕਿ ਉੱਥੇ ਖਵਾਮਾਈ ਕਰਕੇ ਉਹਨਾਂ ਨੂੰ ਟਰੱਕ ਵੀ ਨੂੰ ਕੋਈ ਖੋਲੇ ਤੇ ਉਹਨਾਂ ਲੋਕਾਂ ਨੇ ਖੋਲੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਦੋਂ ਇਹਦਾ ਬਸੌਂਦ ਸਾਹਿਬ ਨੂੰ ਪਤਾ ਲੱਗਾ ਤੇ ਉੱਥੇ ਮੌਕੇ ਤੇ ਗਏ ਮੌਕੇ ਤੇ ਜਾ ਕੇ ਆਪਣੀ ਬਾਈਟ ਵਗੈਰਾ ਕੀਤੀ ਤੋ ਉਸਮਰ ਪੈਟਰਪੇਟਾ ਕਿੰਨਾ ਕ ਨੁਕਸਾਨ ਹੋਇਆ ਕਹਿੰਦੇ ਜੀ ਨੁਕਸਾਨ ਇੱਥੇ ਨਹੀਂ ਹੋਇਆ ਇਹ ਤੋਂ 7 ਕਿਲੋ ਮੀਟਰ ਅੱਗੇ ਹੋਇਆ ਉਹਨਾਂ ਨੂੰ ਥੋੜਾ ਝੱਕ ਪੈ ਗਿਆ ਵੀ ਹੋ ਕੀ ਰਿਹਾ ਇੱਥੇ ਇੰਨਾ ਵੱਲੂ ਇੰਨੀ ਗੱਲ ਕਹਿਣ ਤੇ ਉੱਥੇ ਰੇਸ਼ਮ ਸਿੰਘ ਤੇ ਕੋਹੜਾ ਬੰਦਾ ਵਿਅਕਤੀ ਸੀ ਉਹਦੇ ਨਾਲ ਬਕਾਇਦ ਤੌਰ ਤੇ ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਇਹਨਾਂ ਦੀ ਮਾਰਕੁੱਟ ਕੀਤੀ ਤੇ ਉਹਦੇ ਬਾਰੇ ਵਿੱਚ ਅਸੀਂ ਅੱਜ ਮਿਲਣਾ ਸੀ ਐਸਐਸਪੀ ਸਾਹਿਬ ਵਿਧਾਇਤੀ ਨੂੰ ਉਹ ਦਾ ਆਪਣੇ ਆਫਿਸ ਹੈ ਨਹੀਂ ਲੇਕਿਨ ਸਾਡੀ ਐਸਪੀ ਹੈੱਡਕੁਆਰਟਰ ਸਾਹਿਬ ਜਿਹੜੇ ਗੁਰਨੀਤ ਸਿੰਘ ਸਰੂ ਤੋਂ ਉਹਨਾਂ ਨੂੰ ਮਲੇ ਨੇ ਉਹਨਾਂ ਨੇ ਸਾਡੀ ਕਾਫੀ ਧਿਆਨ ਨਾਲ ਗੱਲ ਸੁਣੀ ਹੈ ਤਾਂ ਇਹ ਦਰਖਾਸਤ ਡੀਐਸਪੀ ਰਾਜਸੰਨ ਦੀ ਮਾਰਕ ਕਰਦੀ ਹੈ। ਔਰ ਅਸੀਂ ਇਹ ਡੀਐਸਪੀ ਸਾਹਿਬ ਕੋ ਮੰਗ ਕਰਦੇ ਵੀ ਇਮੀਡੀਏਟਲੀ ਉਹਨਾਂ ਦੇ ਖਿਲਾਫ ਮਕਦਮਾ ਦਰਜ ਕੀ ਪਾਇਆ ਜਾਵੇ ਕੁੱਟ ਮਾਰ ਦਾ। ਇਹ ਜੇ ਨਾ ਕੀਤਾ ਤੇ ਫਿਰ ਤੁਹਾਨੂੰ ਪੱਤਰ ਪੱਤਰ ਕਰ ਭੇਜਦੇ ਉਹ ਸੜਕਾਂ ਤੇ ਆਉਂਦਾ ਤੇ ਫਿਰ ਰੱਬ ਵੀ ਡਰਦਾ ਉਹਨਾਂ ਕੋਲੋਂ ਤੇ ਅਸੀਂ ਫਿਰ ਸੜਕਾਂ ਤੇ ਆਵਾਂਗੇ ਉਹ ਤੇ ਫਿਰ ਜਿਹੜੇ ਸਿੱਕੇ ਬਾੜੇ ਨਿਕਲਣਗੇ ਕੋਸ਼ਿਸ਼ ਕਰਾਂਗੇ ਐਸੋਸੀਏਸ਼ਨ ਮਿਲਦੀ ਅਸੀਂ ਡੀਆਈਸੋ ਨੂੰ ਮਿਲਾਂਗੇ ਨਾਲੇ ਸੋ ਵੀ ਬੜੇ ਵਧੀਆ ਬੰਦੇ ਨੇ ਇਸ ਕਰਕੇ ਅਸੀਂ ਇਨਸਾਫ ਲੈਣ ਵਾਸਤੇ ਆਏ ਜੇ ਇਨਸਾਫ ਮਿਲਿਆ ਤੇ ਠੀਕ ਨਾ ਮਿਲਿਆ ਤੇ ਫਿਰ ਸਭ ਸਰਕਾਰ ਤੇ ਆਉਣੇ ਪਊਗਾ ਇਨਸਾਫ ਇਨਸਾਫ ਲੈਣ ਤੱਕ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਜੀ ਹਾਂ ਜੇ ਪ੍ਰਧਾਨ ਸਾਹਿਬ ਅੱਜ ਜੇ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਪਿਛਲੇ ਦਿਨੀ 3 ਤਰੀਕ ਨੂੰ ਮੇਰੇ ਪਿੰਡ ਜਸਰਾਵਰ ਵਿੱਚ ਕੰਦੇ ਮੁਸਲਮਾਨ ਭਾਈਚਾਰੇ ਵਾਲਾ ਰਸ ਲੈ ਕੇ ਆਇਆ ਸੀ ਜਿੱਥੇ ਕੁਝ ਖੋਮਾਈ ਹੋਈ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਮੈਂ ਖਬਰ ਕਵਰੇਜ ਕਰਨ ਵਾਸਤੇ ਗਿਆ ਤੇ ਮੁਸਲਮਾਨ ਭਾਈਚਾਰੇ ਵਾਲੋਂ ਨੂੰ ਪੁੱਛਿਆ ਗਿਆ ਕਿ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਆ ਮੇਰੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਇੱਥੇ ਨੁਕਸਾਨ ਨਹੀਂ ਹੋਇਆ ਅੱਗੇ 7-8 ਕਿਲੋ ਲੱਗੇ ਪਿੰਡ ਉੱਤੇ ਨੁਕਸਾਨ ਹੋਇਆ ਆ ਇੰਨੀ ਗੱਲ ਕਹਿਣ ਦੀ ਧੀਰ ਸੀ ਕਿ ਮੇਰੇ ਪਿੰਡ ਦੇ ਕੋਈ ਬੰਦੇ ਉਹ ਮੇਰੇ ਨਾਲ ਖੜ੍ਹਣ ਲੱਗ ਪਏ ਇੱਕ ਜਗਦੀਸ਼ ਸਿੰਘ ਜਿਹੜਾ ਗਾਲੀ ਗਲੋਚ ਕਰਨ ਲੱਗ ਪਿਆ ਉਸ ਤੋਂ ਬਾਅਦ ਇਹ ਜੇ ਗੱਲਬਾਤ ਹੋ ਹੀ ਰਹੀ ਸੀ ਉਹਨੇ ਜਿਹਨੂੰ ਰ ਐਮਪੀ ਇਲੈਕਸ਼ਨ ਲੜਿਆ ਸੀ ਪਿਛੇ ਦੇ ਐਮਪੀ ਨੇ ਆਪਣੇ ਪਿੰਡ ਤੋਂ 28 ਵੋਟਾਂ ਪਈਆਂ ਇਹਨੂੰ ਐਮਪੀ ਇਲੈਕਸ਼ਨ ਇਹਦੇ ਇੱਕ ਕੰਦੇ ਮੈਂਬਰ ਪੰਚਾਇਤ ਨਹੀਂ ਪਿੰਡ ਦਾ ਬਣ ਸਕਦਾ ਤੇ ਇਹਨੂੰ ਸਾਡੇ ਰਾਇਸਾਂ ਸੀ ਹਲਕਾ ਦਾ ਚਾਜ ਲਾ ਦਿੱਤਾ ਗਿਆ ਆ ਆ ਪਾਰਟੀ ਵੱਲੋਂ ਉਸ ਵੱਲੋਂ ਤੇ ਇੱਕ ਕੰਦੇ ਪ੍ਰਿਤਪਾਲ ਸਿੰਘ ਸੌੜੀਆਂ ਆ ਇਹਨਾਂ ਕਿਸਾਨ ਵਿੰਗ ਦਾ ਉਹਦੇ ਵੱਲੋਂ ਮੇਰੇ ਤੇ ਉਹਨਾਂ ਦੋਵਾਂ ਵੱਲੋਂ ਮੇਰੇ ਤੇ ਹਮਲਾ ਕੀਤਾ ਗਿਆ ਮੇਰ ਨਾਲ ਗਾਲੀ ਗਲੋਚ ਕੀਤਾ ਗਿਆ ਮੈਨੂੰ ਕੁੱਟਮਾਰ ਕੀਤੀ ਗਈ ਤੇ ਇਹ ਜਦੋਂ ਕੁੱਟਮਾਰ ਕਰ ਗਾਲੀ ਗਲੋਚ ਕਰ ਰਹੀ ਸੀ ਕੁੱਟਮਾਰ ਮੇਰ ਨਾਲ ਕਰ ਰਹੇ ਸੀ ਤੇ ਪਿੱਛੇ ਖੜੇ ਜਦੋਂ ਕਨੇ ਟਰੱਕਾਂ ਦੀ ਖੋਮਾਈ ਹੋ ਰਿਸੀਵਨ ਹਟਾਇਆ ਗਿਆ ਸੱਚੋ ਠਾਣਾ ਪਿੰਡੀ ਸਦਸਤ ਨਾਮ ਸਿੰਘ ਮੌਕੇ ਤੇ ਸੀ ਉਹਨਾਂ ਨੇ ਵੇਖਿਆ ਕਿ ਮੇਰੇ ਗੱਲ ਪੈਦਾ ਜਦੋਂ ਫਟਾਫਟ ਗੱਡੀ ਲੈ ਕੇ ਆਏ ਉਹਨਾਂ ਹਟਾ ਕੇ ਤੇ ਮੈਨੂੰ ਉੱਥੇ ਛੜਾ ਕੇ ਭੇਜਿਆ ਪਰ ਜੇ ਜੋ ਉਹਨਾਂ ਦੀ ਮਨਸ਼ਾ ਸੀ ਉਸ ਟਾਈਮ ਮੈਨੂੰ ਮਾਰ ਦੇਣ ਦੀ ਸੀ ਮੈਂ ਤਾਂ ਇਹੋ ਮੰਗ ਕਰਦਾ ਸਾਰੇ ਪੱਤਰਕਾਰ ਭਾਈਚਾਰੇ ਕੋ ਤੋਂ ਕਿ ਮੇਰੇ ਲੋਕੋ ਗਲਤ ਗੱਲ ਨਹੀਂ ਕਹੀ ਗਈ ਮੈਂ ਕੋ ਆਪਣੇ ਵਾਸਤੇ ਮੰਗ ਨਹੀਂ ਕੀਤੀ ਮੈਂ ਸੂਹ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਦਾ ਕਿ ਮੇਰੇ ਨਾਲ ਆਓ ਔਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਵੋ ਤੇ ਆਪਾਂ ਇਹ ਜਿਹੜਾ ਝੂਠ ਦੇ ਬੰਦੇ ਨੇ ਇਹਨਾਂ ਆਪਾਂ ਡਟ ਕੇ ਵਿਰੋਧ ਕਰੀਏ ਔਰ ਸੱਚ ਦਾ ਸਾਥ ਦੇਈਏ ਧੰਨਵਾਦ